ਵਾਹ ਵਾਹ ਸਰਕਾਰੇ ਨੀ, ਤੇਰੇ ਝੂਠੇ ਨਿਕਲੇ ਲਾਰੇ ਨੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਆ ਤੀਰਥ ਸਿੰਘ ਸਨੇਰ। ਪਿਛਲੇ ਤਰਵੰਜਾ ਦਿਨਾਂ ਤੋਂ ਦਿਨ ਪਰ ਰਾਤ ਦਾ ਧਰਨਾ ਦੇ ਰਿਹਾ ਵਿਧਾਇਕ ਨਰੇਸ਼ ਕਟਾਰੀਏ ਦੇ ਦਫ਼ਤਰ ਦੇ ਸਾਹਮਣੇ ਟੀਚਰ। ਅੱਜ ਟੀਚਰ ਇਕੱਲੇ ਨਹੀਂ, ਜਦੋਂ ਟੀਚਰਾਂ ਬਾਰੇ ਪਤਾ ਲੱਗਿਆ ਯੂਨੀਅਨਾਂ ਨੂੰ ਤੇ ਹਾਹਾਕਾਰ ਮਚ ਗਈ ਕਿ ਤਰਵੰਜਾ ਦਿਨਾਂ ਤੋਂ ਬੈਠੇ ਨੇ ਦਿਨ ਪਰ ਰਾਤ ਇਸੇ ਠੰਡ ਵਿੱਚ ਠਰੂ ਠਰੂ ਕਰਦੇ ਟੀਚਰ ਅਧਿਆਪਕ। ਇਹ ਉਹੀ ਅਧਿਆਪਕ ਨੇ ਜਿਹੜੇ ਦੂਜਿਆਂ ਨੂੰ ਚਾਨਣ ਦਿੰਦੇ ਨੇ, ਪਰ ਅੱਜ ਇਹਨਾਂ ਦੇ ਆਪ ਦੇ ਥੱਲੇ ਹੀ ਹਨੇਰਾ ਹੋ ਗਿਆ। ਕਹਿੰਦੇ ਦੀਵੇ ਦੇ ਥੱਲੇ ਜਿਵੇਂ ਹਨੇਰਾ ਦੂਜਿਆਂ ਨੂੰ ਚਾਨਣ ਦਿੰਦਾ, ਪਰ ਅੱਜ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਜੁੜ ਗਈਆਂ ਨੇ। ਜਥੇਬੰਦੀਆਂ ਕਿਸਾਨ ਕਿਸਾਨ ਯੂਨੀਅਨਾਂ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਜੁੜ ਗਈਆਂ ਨੇ, ਉਹ ਵੀ ਇਹਨਾਂ ਦੇ ਨਾਲ ਤੁਸੀਂ ਵੇਖ ਸਕਦੇ ਹੋ ਧਰਨੇ ਤੇ ਬੈਠੀਆਂ ਨੇ। ਗੱਲਬਾਤ ਕਰਾਂਗੇ ਅੱਜ ਇਹਨਾਂ ਦੇ ਵਿਧਾਇਕ ਦੇ ਨਾਲ ਵੀ। ਇਹਨਾਂ ਦੇ ਵਿਧਾਇਕ ਨਰੇਸ਼ ਕਟਾਰੀਏ ਨੇ ਇਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਆ, ਕੀ ਸਿੱਟਾ ਨਿਕਲਿਆ ਮੀਟਿੰਗ ਦਾ, ਗੱਲਬਾਤ ਕਰਾਂਗੇ ਆਪਾਂ ਕਿਸਾਨ ਯੂਨੀਅਨ ਨਾਲ ਤੇ ਅਧਿਆਪਕਾਂ ਦੇ ਨਾਲ।
ਦੇਖੋ ਜੀ, ਕਟਾਰੀਆ ਸਾਹਿਬ ਨੇ ਜਿਹੜੀ ਵੀ ਸਾਡੇ ਨਾਲ ਮੀਟਿੰਗ ਕੀਤੀ ਆ, ਉਹ ਬਿਲਕੁਲ ਬੇਸਿੱਟਾ ਹੈ। ਸਾਨੂੰ ਇਸ ਉਹਨਾਂ ਦੀ ਗੱਲ ਦਾ ਬਿਲਕੁਲ ਵੀ ਭਰੋਸਾ ਨਹੀਂ ਹੈ ਤੇ ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਆ ਕਿ ਜਿਹੜੀ ਸਾਡੀ ਜਿਹੜੀ ਲੈਟਰ ਦੋ ਹਜ਼ਾਰ ਉੱਨੀ ਦੇ ਵਿੱਚ ਲਾਗੂ ਕੀਤੀ ਸੀਗੀ, ਉਹਦੇ ਵਿੱਚ ਸਾਡਾ ਮੈਕਸੀਮਮ ਗ੍ਰੇਡ ਜਿਹੜਾ ਲਾਗੂ ਕੀਤਾ ਜਾਵੇ, ਮੈਕਸੀਮਮ ਸੈਲਰੀ ਸਾਨੂੰ ਦਵਾਈ ਜਾਵੇ, ਬਸ ਸਾਡੀ ਇਹੀ ਡਿਮਾਂਡ ਆ। ਦੂਸਰੀ ਗੱਲ ਇਹ ਆ ਕਿ ਲੋਹੜੀ ਦਾ ਤਿਉਹਾਰ ਜਿਹੜਾ ਅੱਗੇ ਆ ਰਿਹਾ, ਅਸੀਂ ਸਾਰੇ ਟੀਚਰਾਂ ਨੇ ਇਹ ਪ੍ਰਣ ਕੀਤਾ ਕਿ ਲੋਹੜੀ ਆ ਜਿਹੜੀ, ਅਸੀਂ ਇੱਥੇ ਹੀ ਬੈਠ ਕੇ ਲੋਹੜੀ ਤੱਕ ਹੀ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਲੋਹੜੀ ਦੇ ਦਿਨ ਤੇ।
ਜੀ, ਜਿਹੜੇ ਕਿ ਆਪ ਸਰਕਾਰ ਦਾਅਵੇ ਕਰਦੀ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸੁਣਵਾਈ ਕਰਾਂਗੇ, ਤੇ ਦੇਖੋ ਜੀ, ਆਮ ਲੋਕਾਂ ਦੀ ਸੁਣਵਾਈ ਤਾਂ ਦੂਰ, ਉਹ ਖੁਦ ਆਪਣੇ ਐਮ ਐਲ ਏ ਦੀ ਸੁਣਵਾਈ ਨਹੀਂ ਕਰਦੇ।
ਸਾਨੂੰ ਜੀ ਇਹ ਜਿਹੜਾ ਲੜਕੀਆਂ ਨੇ ਦਿਨ ਰਾਤ ਦਾ ਇੱਥੇ ਧਰਨਾ ਰੱਖਿਆ, ਅੱਜ ਤਰਵੰਜਾ ਦਿਨ ਹੋ ਗਏ ਆ, ਤੇ ਸਾਡੀ ਅਜਮੀਰ ਨੇ ਸਾਨੂੰ ਆਵਾਜ਼ ਦਿੱਤੀ ਤੇ ਧੰਨਵਾਦ ਕਰਨਾ ਮੈਂ ਸੰਯੁਕਤ ਮੋਰਚੇ ਦਾ, ਜਿਹੜਾ ਇਹਨਾਂ ਨੇ ਉੱਥੇ ਕੱਲ ਮੀਟਿੰਗ ਰੱਖ ਕੇ ਤੇ ਸੰਯੁਕਤ ਮੋਰਚੇ ਨੇ ਇਹ ਜਿਹੜੀ ਵਾਗਡੋਰ ਆਪਦੇ ਹੱਥ 'ਚ ਲੈ ਲਈ ਆ। ਅਸੀਂ ਜਿਹੜਾ ਵੀ ਸਾਨੂੰ ਸੁਨੇਹਾ ਸੰਯੁਕਤ ਮੋਰਚਾ ਲਾਊਗਾ ਜੀ, ਜਿੰਨੀ ਵੀ ਸਾਨੂੰ ਬਹੁਤ ਸਖਤੀ ਕਰਨੀ ਪਈ, ਅਸੀਂ ਕੁੜੀਆਂ ਨੂੰ ਜਿਹੜੀ ਆ ਨਾ ਲੋਕਾਂ ਦੂਜੇ ਸਕੂਲਾਂ ਦੇ ਬਰਾਬਰ ਤਨਖਾਹ ਦਵਾ ਕੇ ਹਟਾਂਗੇ, ਉਹਨਾਂ ਚਿਰ ਪਿੱਛੇ ਨਹੀਂ ਹਟਾਂਗੇ। ਪੰਦਰਾਂ ਤਰੀਕ ਵਾਲਾ ਜਿਹੜਾ ਪ੍ਰੋਗਰਾਮ ਆ, ਜਿਹਦੀ ਜ਼ਮੀਰ ਜਾਗਦੀ ਆ, ਮੈਂ ਤਾਂ ਮਾਂ ਪਿਓ ਜਿਹੜੇ ਬੱਚਿਆਂ ਦੇ ਉਹਨਾਂ ਨੂੰ ਵੀ ਕਹੂੰਗਾ ਯਾਰ ਤੁਸੀਂ ਜ਼ਰੂਰ ਆਓ, ਤੁਹਾਡੇ ਬੱਚੇ ਜੇ ਪੜ੍ਹ ਲਿਖ ਕੇ ਸਕੂਲ ਦੇ ਕੈਨੇਡਾ ਜਾ ਸਕਦੇ ਆ। ਮੇਰੇ ਪਿੰਡ ਦੇ ਚਾਰ ਬੱਚੇ ਕੈਨੇਡਾ ਬੈਠੇ ਆ ਸਕੂਲ ਦੇ ਪੜ੍ਹੇ। ਤੁਸੀਂ ਯਾਰ ਇਹਨਾਂ ਦਾ ਮੋਢੇ ਨਾਲ ਮੋਢਾ ਲਵਾ ਕੇ ਆਪਾਂ ਪੰਦਰਾਂ ਤਰੀਕ ਨੂੰ ਐਡਾ ਵੱਡਾ ਇਕੱਠ ਕਰ ਦਈਏ।
ਅੱਜ ਆਦਰਸ਼ ਸਕੂਲ ਟੀਚਰ ਯੂਨੀਅਨ ਦੀ ਹਮਾਇਤ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਬੱਤੀ ਬੱਤੀ ਜਥੇਬੰਦੀਆਂ ਨਾਲ ਸੰਬੰਧਿਤ ਜਥੇਬੰਦੀਆਂ ਅੱਜ ਇੱਥੇ ਆਗੂ ਪਹੁੰਚੇ ਹੋਏ ਨੇ।
ਔਰ ਨਰੇਸ਼ ਕਟਾਰੀਆ ਜੀ ਨੂੰ ਅਸੀਂ ਮੀਟਿੰਗ ਦੇ ਵਿੱਚ ਸੱਦਿਆ ਸੀਗਾ, ਉਹਨਾਂ ਨੂੰ ਪੁੱਛਿਆ ਸੀਗਾ ਕਿ ਇਹ ਜਿਹੜੇ ਟੀਚਰ ਵਿਚਾਰੇ ਤਰਵੰਜਾ ਦਿਨਾਂ ਤੋਂ ਸੜਕਾਂ ਦੇ ਉੱਪਰ ਬੈਠੇ ਹੋਏ ਨੇ, ਇਹਨਾਂ ਦੇ ਮਸਲੇ ਬਾਰੇ ਕੀ ਤੁਸੀਂ ਹੱਲ ਕੱਢਿਆ? ਪਰ ਕਟਾਰੀਆ ਸਾਹਿਬ ਕਹਿ ਰਹੇ ਸੀ ਕਿ ਡੀਓ ਨੂੰ ਕਿਹਾ, ਪ੍ਰਪੋਜ਼ਲ ਬਣ ਰਹੀ ਹੈ ਜੀ, ਪਰ ਇਹ ਪ੍ਰਪੋਜ਼ਲ ਤਰਵੰਜਾ ਦਿਨਾਂ ਤੋਂ ਹੀ ਬਣਦੀ ਜਾ ਰਹੀ ਹੈ, ਅੱਜ ਤੱਕ ਬਣੀ ਨਹੀਂ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਨੇ ਅਨਾਉਂਸ ਕੀਤਾ ਆ, ਪੰਦਰਾਂ ਜਨਵਰੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਜੀਰਾ ਤੋਂ ਫਿਰੋਜ਼ਪੁਰ ਨਰੇਸ਼ ਕਟਾਰੀਆ ਦੇ ਬਿਲਕੁਲ ਦਫ਼ਤਰ ਦੇ ਸਾਹਮਣੇ ਹਾਈਵੇ ਜਾਮ ਕੀਤਾ ਜਾਊਗਾ। ਇਹ ਪ੍ਰੋਗਰਾਮ ਸਾਡਾ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਔਰ ਇਹ ਮੋਰਚਾ ਹੁਣ ਟੀਚਰਾਂ ਦਾ ਇਕੱਲਿਆਂ ਦਾ ਨਹੀਂ ਰਹਿ ਗਿਆ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ, ਸਾਰੀਆਂ ਦਾ ਇਹ ਸਾਂਝਾ ਮੋਰਚਾ। ਔਰ ਜਿੰਨਾ ਚਿਰ ਇਹ ਟੀਚਰਾਂ ਦੇ ਹੱਕ ਦੇ ਵਿੱਚ ਇਹਨਾਂ ਦੀਆਂ ਸੈਲਰੀਆਂ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਇਹ ਮੋਰਚਾ ਪੰਦਰਾਂ ਨੂੰ ਤਾਂ ਅਸੀਂ ਰੋਡ ਜਾਮ ਕਰਾਂਗੇ, ਉਸ ਤੋਂ ਬਾਅਦ ਡੀਸੀ ਦਫ਼ਤਰਾਂ ਦਾ ਘਿਰਾਓ ਕਰਕੇ ਭੁੱਖ ਹੜਤਾਲ ਤੇ ਵੀ ਸਾਡੇ ਆਗੂ ਬੈਠਣਗੇ। ਜਿਵੇਂ
ਅੱਜ ਕਿਸਾਨ ਯੂਨੀਅਨ ਦੇ ਵੀ ਬਾਕੀ ਜਥੇਬੰਦੀਆਂ ਦੇ ਸਾਰੇ ਆਗੂ ਆਏ ਆ ਨਾਲ, ਤੇ ਮੈਂ ਪਹਿਲਾਂ ਵੀ ਇਹ ਵੈਸੇ ਸਮੇਂ-ਸਮੇਂ ਤੇ ਜਾ ਕੇ ਉੱਥੇ ਮੰਤਰੀ ਸਾਹਿਬ ਨਾਲ ਗੱਲ ਕਰਦਾ ਰਿਹਾ ਵਾਂ। ਹੁਣ ਵੀ ਮੈਂ ਇਹਨਾਂ ਨੂੰ ਇਹੀ ਕਿਹਾ ਵਾ ਵੀ ਮੈਂ, ਇਹ ਕਹਿੰਦੇ ਸਾਨੂੰ ਨਾਲ ਲੈ ਕੇ ਚੱਲ। ਮੈਂ ਕਿਹਾ ਮੈਨੂੰ ਇੱਕ ਦੋ ਦਿਨਾਂ ਦਾ ਟਾਈਮ ਲੈ ਲੈਣ ਦਿਓ ਤੇ ਮੈਂ ਤੁਹਾਨੂੰ ਨਾਲ ਲੈ ਚੱਲੂੰਗਾ। ਪਹਿਲਾਂ ਵੀ ਜਿੰਨੀ ਜੋਗਾ ਹੈਗਾ ਸੀ ਵੱਧ ਤੋਂ ਵੱਧ ਇਹਨਾਂ ਦੀ ਵਰਡਿੰਗ ਸੀ। ਉਦੋਂ ਪਿੱਛੇ ਜੇ ਮੈਨੂੰ ਕਹਿੰਦੇ ਵੀ ਅਸੀਂ ਸੰਤੁਸ਼ਟ ਹਾਂ, ਮੈਂ ਕਿਹਾ ਚਲੋ ਠੀਕ ਆ। ਉਦੋਂ ਵੀ ਮੈਂ ਜਾ ਕੇ ਉੱਥੇ ਆਵਾਜ਼ ਉਠਾਈ, ਕੁਛ ਬੰਦਿਆਂ ਦੇ ਵੱਧ ਗਏ ਤਨਖਾਹ, ਤੇ ਇਹ ਮੈਨੂੰ ਕਹਿੰਦੇ ਸੀ ਠੀਕ, ਉਹ ਤਾਂ ਹੋਰ ਸੀਗੇ। ਚਲੋ ਮੈਂ ਕਿਹਾ ਫੇਰ ਮੈਂ ਗੱਲ ਕਰ ਲੈਣਾ। ਹੁਣ ਫੇਰ ਗੱਲ ਕੀਤੀ ਆ ਤੇ ਉਹ ਕਹਿੰਦੇ ਆ ਜੀ ਧਰਨਾ ਚੱਕ ਲੈਣਾ ਅਸੀਂ, ਉਸੇ ਟਾਈਮ ਕਰ ਦਿਆਂਗੇ ਇਹਨਾਂ ਦਾ ਮਸਲਾ ਹੱਲ। ਇਹ ਕਹਿੰਦੇ ਨਹੀਂ ਜੀ, ਧਰਨਾ ਅਸੀਂ ਉਦੋਂ ਬਾਅਦ ਚੱਕਾਂਗੇ, ਪਹਿਲਾਂ ਸਾਡਾ ਮਸਲਾ ਹੱਲ ਕਰੋ। ਹੁਣ ਇਹ ਆ ਵੀ ਮੈਂ ਇੱਕ ਸੌ ਜਾਂ ਮੰਗਲਵਾਰ ਤੱਕ ਇਹਨਾਂ ਨੂੰ ਸੀ ਐਮ ਸਾਹਿਬ ਤੋਂ ਜਾਂ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਤੇ ਇਹਨਾਂ ਨੂੰ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਊਂਗਾ।